ਬਹੂ ਬੇਟੀਆਂ ਦੀ ਗੱਲ ਕਰਨੀ, ਪੰਜਾਬ ਤੇ ਪੰਥ ਨੂੰ ਬਚਾਉਣ ਦੀ ਗੱਲ ਕਰਨੀ। ਪੰਥਕ ਉਮੀਦਵਾਰ ਦੀ ਆਪਣੇ ਆਪ ਵਿੱਚ ਹੀ ਪਹਿਚਾਣ ਹੈ ਕਿ ਉਹ ਇੱਕ ਸੈਕੂਲਰ ਹੈ। ਜਿਹੜੇ ਧਾਰਮਿਕ ਆਗੂ ਨੇ ਉਹ ਕੀ ਬੋਲ ਰਹੇ ਨੇ, ਉਹ ਕੀ ਕਹਿ ਰਹੇ ਨੇ ਭਾਈ ਮਨਦੀਪ ਸਿੰਘ ਦੇ ਹੱਕ ਵਿੱਚ, ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ, ਸਿੱਖ ਗੁਰੂਆਂ ਦੇ ਸਿਧਾਂਤਾਂ ਦੇ ਹੱਕ ਵਿੱਚ। ਵੜਿੰਗ ਸਾਹਿਬ ਦਾ ਵੀ ਬਿਆਨ ਸੀ, ਬੜਾ ਟੇਢਾ ਜਿਹਾ ਬਿਆਨ ਲੱਗਿਆ। ਪਹਿਲੀ ਗੱਲ ਤਾਂ ਇਹ ਸਪਸ਼ਟ ਹੋਣਾ ਚਾਹੀਦਾ ਹੈ, what is the meaning of Khalistan? ਲੇਕਿਨ ਦੇਸ਼ ਭਗਤੀ ਦਾ ਸਬੂਤ ਦਿੰਦਿਆਂ ਕਿ ਅਸੀਂ ਇਹਨਾਂ ਦੇ ਰਖਵਾਲੇ ਹਾਂ ਹਿੰਦੁਸਤਾਨ ਦੇ, ਤੇ ਅਸੀਂ ਕਿਹਾ ਵੀ ਨਹੀਂ, ਅਸੀਂ ਇਹਨਾਂ ਦੇ ਨਾਲ ਰਹਿਣਾ, ਸਾਡੇ ਮੂੰਹ ਵਿੱਚ ਜੋ ਮਰਜ਼ੀ ਪਾਈ ਜਾਣ। ਫਿਰ ਸਿੱਖ ਜਿਹੜੇ ਨੇ ਉਹ ਮਜਬੂਰ ਨਾ ਹੋ ਜਾਣ ਕਿਤੇ, ਬੇਗਾਨਗੀ ਦਾ ਅਹਿਸਾਸ ਸਿੱਖਾਂ ਨੂੰ ਨਹੀਂ ਕਰਾਉਣਾ ਚਾਹੀਦਾ। ਇਹ ਸਰਕਾਰਾਂ ਨੂੰ ਮੇਰੀ ਅਪੀਲ ਹੈ, ਬੇਨਤੀ ਕਿ ਇਹ ਦੇਖੋ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਦੋਸ਼ ਕੀ ਹੈ? ਨਸ਼ੇ ਛਡਾ ਰਹੇ ਨੇ, ਗੁਰੂ ਦੇ ਲੜ ਲਾ ਰਹੇ ਨੇ। ਮਨਦੀਪ ਸਿੰਘ ਦੇ ਮੁੱਦੇ ਦਾ ਸਮਰਥਨ ਕਰੇਗਾ। ਜੇਕਰ ਉਹਨਾਂ ਨੂੰ ਲੋਕਾਂ ਦੀ ਵੋਟ ਤੇ ਸਪੋਰਟ ਚਾਹੀਦੀ ਹੈ, ਪੰਜਾਬ ਦੇ ਮੁੱਦੇ ਉਠਾਉਣੇ ਪੈਣਗੇ, ਉਹਨਾਂ ਦੀ ਗੱਲ ਕਰਨੀ ਪਏਗੀ।
D5 channel Punjabi ਨਾਲ ਜੁੜੇ ਹੋ ਤੇ ਮੈਂ ਹਰਪਿੰਦਰ ਸਿੰਘ ਸੰਸੋਆ ਸਵਾਗਤ ਕਰਦਾ। ਅੱਜ ਅਸੀਂ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਦੇ ਦਫ਼ਤਰ ਵਿੱਚ ਮੌਜੂਦ ਹਾਂ ਤੇ ਚੋਣ ਅਖਾੜਾ ਪੂਰੀ ਤਰ੍ਹਾਂ ਮਘ ਚੁੱਕਾ ਆ। ਜ਼ੋਰਾਂ ਦੇ ਨਾਲ ਚੋਣ ਪ੍ਰਚਾਰ ਹੋ ਰਿਹਾ ਹੈ, ਪਿੰਡ-ਪਿੰਡ ਮੀਟਿੰਗਾਂ ਹੋ ਰਹੀਆਂ ਨੇ, ਸਮਰਥਨ ਦਿੱਤਾ ਜਾ ਰਿਹਾ ਹੈ ਤੇ ਸਮਰਥਨ ਲਿਆ ਵੀ ਜਾ ਰਿਹਾ ਹੈ। ਇਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਸਾਡੇ ਨਾਲ ਮੌਜੂਦ ਨੇ ਪ੍ਰਿੰਸੀਪਲ ਸਤਨਾਮ ਕੌਰ, ਜੋ ਕਿ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਦੇ ਬੁਲਾਰੇ ਨੇ। ਪਹਿਲਾਂ ਉਹਨਾਂ ਦਾ D5 channel ਤੇ ਸਵਾਗਤ ਕਰਦੇ ਹਾਂ ਤੇ ਫਿਰ ਕਰਦੇ ਹਾਂ ਵਿਚਾਰਾਂ। ਬਹੁਤ ਬਹੁਤ ਸਵਾਗਤ ਹੈ ਮੈਡਮ ਤੁਹਾਡਾ।
Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਉਹ ਹੱਕ ਸੱਚ ਇਨਸਾਫ ਦੀ ਗੱਲ ਕਰਨ ਲਈ ਸਾਰੀਆਂ ਪਾਰਟੀਆਂ ਦੇ ਨਾਲ ਮੌਜੂਦ ਨੇ, ਹਰ ਥਾਂ ਤੇ ਮੌਜੂਦ ਨੇ। ਅਸੀਂ ਉਹਨਾਂ ਦਾ ਦਿਲੋਂ ਸਵਾਗਤ ਕਰਦੇ ਹਾਂ।
ਹਾਂਜੀ ਮੈਡਮ, ਕਿਸ ਤਰ੍ਹਾਂ ਦੇ ਸਮੀਕਰਨ ਆ ਰਹੇ ਆ, ਪਿੰਡ-ਪਿੰਡ ਮੀਟਿੰਗਾਂ ਹੋ ਰਹੀਆਂ?
ਬਹੁਤ ਹੀ ਅੱਛਾ ਰਿਸਪੌਂਸ ਹੈ। ਰਿਸਪੌਂਸ ਕਿਉਂ ਅੱਛਾ ਹੈ ਕਿ ਸਾਡਾ ਜਿਹੜਾ ਕੈਂਡੀਡੇਟ ਹੈ ਉਹਦਾ ਕਿਰਦਾਰ ਬਹੁਤ ਤਗੜਾ ਹੈ, ਉਹਦਾ ਇਤਿਹਾਸ ਬਹੁਤ ਤਗੜਾ ਹੈ।
ਜੀ।
ਤੇ ਜਦੋਂ ਆਪਾਂ ਅਨਾਉਂਸ ਕਰ ਦਿੰਦੇ ਆ ਕਿ ਉਹ ਇੱਕ ਪੰਥਕ ਉਮੀਦਵਾਰ ਹੈ, ਪੰਥਕ ਉਮੀਦਵਾਰ ਹੋਣਾ, ਪੂਰੀ ਤਰ੍ਹਾਂ ਸੁਸਾਇਟੀ ਦੇ ਹੱਕ ਵਿੱਚ ਹੋਣਾ, ਲੋਕਤੰਤਰਿਕ ਢੰਗ ਦੀ ਗੱਲ ਕਰਨੀ, ਬਹੂ ਬੇਟੀਆਂ ਦੀ ਗੱਲ ਕਰਨੀ, ਪੰਜਾਬ ਤੇ ਪੰਥ ਨੂੰ ਬਚਾਉਣ ਦੀ ਗੱਲ ਕਰਨੀ।
ਉਧਰ ਕਰ।
ਪੰਥਕ ਉਮੀਦਵਾਰ ਦੀ ਆਪਣੇ ਆਪ ਵਿੱਚ ਹੀ ਪਹਿਚਾਣ ਹੈ ਕਿ ਉਹ ਇੱਕ ਸੈਕੂਲਰ ਹੈ, ਸਰਬ ਸਾਂਝੀਵਾਲਤਾ ਦਾ ਪ੍ਰਤੀਕ ਹੈ। ਔਰ ਉਹ ਸਾਰੇ ਦੇਖੋ ਤੁਸੀਂ, ਇਹ ਸਾਰਾ ਪੰਥ ਇਸ ਸਟੇਜ ਤੇ ਇਕੱਠਾ ਹੈ।
ਬਹੁਤ ਜ਼ਿਆਦਾ ਗਰਾਊਂਡ ਲੈਵਲ ਤੇ ਸਭ ਤੋਂ ਵੱਧ ਸਪੋਰਟ ਜਿਹੜੀ ਹੈ ਅਕਾਲੀ ਦਲ ਵਾਰਿਸ ਪੰਜਾਬ ਦੀ, ਤੇ ਦੂਸਰੀਆਂ ਪਾਰਟੀਆਂ ਵੀ ਉਹ ਪੂਰਾ ਸਮਰਥਨ ਦੇ ਰਹੀਆਂ ਨੇ। ਸਾਨੂੰ ਬਹੁਤ ਖੁਸ਼ੀ ਹੈ ਕਿ ਕੇਵਲ ਪਾਰਟੀਆਂ ਹੀ ਨਹੀਂ, ਦੂਜੇ ਧਰਮਾਂ ਤੇ ਦੂਜੀਆਂ ਜਾਤੀਆਂ ਦੇ ਲੋਕ ਇਸ ਉਮੀਦਵਾਰ ਦਾ ਸਮਰਥਨ ਕਰ ਰਹੀਆਂ ਨੇ, ਕਿਉਂਕਿ ਪਿਛੋਕੜ ਇੰਨਾ ਤਗੜਾ ਹੈ, ਕਿਰਦਾਰ ਇੰਨਾ ਤਗੜਾ।
ਇਹ ਪਹਿਲੀ ਵਾਰ ਦੇਖਣ 'ਚ ਆਇਆ ਕਿ ਜਿਹੜੀਆਂ ਸਾਰੀਆਂ ਹੀ ਧਾਰਮਿਕ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਈਆਂ।
ਹਾਂਜੀ।
ਇਹਦਾ ਆਪਾਂ ਨੂੰ ਬੈਨੀਫਿਟ ਮਿਲੇਗਾ ਜੀ, ਜਿਸ ਤਰ੍ਹਾਂ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੀ ਸਪੋਰਟ ਦੇ ਦਿੱਤੀ ਗਈ ਆ ਤੇ ਹੋਰ ਵੀ ਜਿਹੜੀਆਂ ਪਾਰਟੀਆਂ ਉਹਨਾਂ ਨੇ ਵੀ ਸਪੋਰਟ ਦੇ ਦਿੱਤੀ ਆ, ਜੋ ਵੀ ਜਿਹੜੀਆਂ ਸਿਆਸੀ ਪਾਰਟੀਆਂ ਸੀਗੀਆਂ ਸਪੋਰਟ ਦੇ ਦਿੱਤੀ ਗਈ ਹੈ ਭਾਈ ਸੰਦੀਪ ਸਿੰਘ ਜੀ ਨੂੰ, ਤੇ ਕਿਸ ਤਰ੍ਹਾਂ ਦੇਖਦੇ ਹੋ?
ਤੁਸੀਂ ਹੈਰਾਨ ਹੋਵੋਗੇ ਕਿ ਹਿੰਦੂ ਧਰਮ ਦੇ ਜਿਹੜੇ ਧਾਰਮਿਕ ਆਗੂ ਨੇ ਉਹ ਕੀ ਬੋਲ ਰਹੇ ਨੇ, ਉਹ ਕੀ ਕਹਿ ਰਹੇ ਨੇ ਭਾਈ ਮਨਦੀਪ ਸਿੰਘ ਦੇ ਹੱਕ ਵਿੱਚ, ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ, ਸਿੱਖ ਗੁਰੂਆਂ ਦੇ ਸਿਧਾਂਤਾਂ ਦੇ ਹੱਕ ਵਿੱਚ। ਔਰ ਜਿਹੜੇ ਮੁਸਲਿਮ ਭਾਈਚਾਰਾ ਹੈ ਉਹ ਪੂਰੀ ਤਰ੍ਹਾਂ ਸਾਡੇ ਨਾਲ ਹੈ, ਹਿੰਦੂ ਸਾਡੇ ਨਾਲ ਨੇ। ਹਰ ਵਰਗ, ਹਰ ਜਾਤ, ਹਰ ਪਾਰਟੀ Politics ਤੋਂ ਉੱਪਰ ਉੱਠ ਕੇ ਗੱਲ ਹੋ ਰਹੀ ਹੈ। ਇਹ ਬਹੁਤ ਹੀ ਖੁਸ਼ੀ ਤੇ ਸਾਰੇ ਧਰਮਾਂ ਦਾ ਸਤਿਕਾਰ ਕਰਨੇ ਆ, ਬਹੂ ਬੇਟੀਆਂ ਦੀ ਹਿਫਾਜ਼ਤ, ਨੌਜਵਾਨਾਂ ਦੀ ਹਿਫਾਜ਼ਤ, ਇੰਡਸਟਰੀਲਿਸਟ ਦੀ ਹਿਫਾਜ਼ਤ, that is only possible in Sikh Raj.
ਪਰ ਵਿਰੋਧੀ ਪਾਰਟੀਆਂ ਕਹਿੰਦੇ ਤੁਸੀਂ ਖਾਲਿਸਤਾਨ ਦੀ ਗੱਲ ਕਰ ਰਹੇ ਹੋ, ਜਿੱਦਾਂ ਭਾਈ ਅੰਮ੍ਰਿਤਪਾਲ ਜੀ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਸੀ, ਸਾਨੂੰ ਖਾਲਸਾ ਰਾਜ ਚਾਹੀਦਾ, ਖਾਲਿਸਤਾਨ ਚਾਹੀਦਾ, ਇਹੋ ਜਿਹੀ ਗੱਲ ਕਰਦੇ ਆ। ਉਹ ਕਹਿੰਦੇ ਵੀ ਚੁਣਨਾ ਪਏਗਾ ਤੁਹਾਨੂੰ ਇਹਨਾਂ ਲੋਕਾਂ ਨੂੰ, ਹਲਕਾ ਦੇ ਲੋਕਾਂ ਨੂੰ, ਕਿ ਉਹ ਹਿੰਦੁਸਤਾਨ ਦੇ ਵਿੱਚ ਰਹਿਣਾ ਜਾਂ ਖਾਲਿਸਤਾਨ ਦੀ ਗੱਲ ਕਰਨੀ ਹੈ, ਇਹ ਚੁਣਨਾ ਪਊਗਾ ਉਹਨਾਂ ਨੂੰ।
ਇਹ ਵੜਿੰਗ ਸਾਹਿਬ ਦਾ ਵੀ ਬਿਆਨ ਸੀ, ਬੜਾ ਟੇਢਾ ਜਿਹਾ ਬਿਆਨ ਲੱਗਿਆ। ਪਹਿਲੀ ਗੱਲ ਤਾਂ ਇਹ ਸਪਸ਼ਟ ਹੋਣਾ ਚਾਹੀਦਾ ਹੈ, what is the meaning of Khalistan? Khalistan pure ਲੋਕਾਂ ਦੇ, ਉੱਚੇ ਕਿਰਦਾਰ ਵਾਲੇ ਲੋਕਾਂ ਦੀ ਧਰਤੀ ਜਿਹੜੀ ਹੈ, ਖਾਲਸ ਪਿਓਰ ਲੋਕ, ਉੱਚੇ ਸਿਧਾਂਤਾਂ ਵਾਲੇ, ਉਸ ਨੂੰ ਖਾਲਿਸਤਾਨ ਕਹਿ ਦਿੰਦੇ। ਫਿਰ ਸਾਡੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਕਿਹਾ ਕਿ ਅਸੀਂ ਅਲੱਗ ਰਾਜ ਦੀ ਮੰਗ ਨਹੀਂ ਕਰਦੇ। ਇਹ ਹੁਣ ਸੈਂਟਰ ਨੇ ਸੋਚਣਾ ਹੈ, ਇਹ ਹੁਣ ਸਰਕਾਰਾਂ ਨੇ ਸੋਚਣਾ ਹੈ ਕਿ ਸਿੱਖਾਂ ਦੇ ਜਿਹੜਾ ਹੈ, ਜੋ ਵੀ ਉਹਨਾਂ ਨੇ ਕੁਰਬਾਨੀ ਕੀਤੀ ਹੈ, ਜੋ ਉਹਨਾਂ ਦੀ ਦੇਸ਼ ਭਗਤੀ ਹੈ, ਕਿਉਂਕਿ ਸਭ ਤੋਂ ਵੱਡੇ ਦੇਸ਼ ਭਗਤ, ਸਭ ਤੋਂ ਉੱਚੇ ਕਿਰਦਾਰ ਦੇ ਲੋਕ ਸਿੱਖ ਧਰਮ ਦੇ ਲੋਕ ਨੇ, ਕਿਉਂਕਿ ਅੰਗਰੇਜ਼ ਤਾਂ ਸਾਨੂੰ ਦੇ ਰਹੇ ਸੀ। ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਬਣਿਆ ਹੈ, ਅੰਗਰੇਜ਼ਾਂ ਨੇ ਸਾਨੂੰ ਆਫਰ ਕੀਤਾ ਕਿ ਤੁਸੀਂ ਆਪਣੀ ਧਰਤੀ ਅਲੱਗ ਲੈ ਲਓ, ਲੇਕਿਨ ਦੇਸ਼ ਭਗਤੀ ਦਾ ਸਬੂਤ ਦਿੰਦਿਆਂ ਕਿ ਅਸੀਂ ਇਹਨਾਂ ਦੇ ਰਖਵਾਲੇ ਹਾਂ ਹਿੰਦੁਸਤਾਨ ਦੇ, ਤੇ ਅਸੀਂ ਕਿਹਾ ਵੀ ਨਹੀਂ, ਅਸੀਂ ਇਹਨਾਂ ਦੇ ਨਾਲ ਰਹਿਣਾ ਹੈ, ਸਾਡੇ ਮੂੰਹ ਵਿੱਚ ਜੋ ਮਰਜ਼ੀ ਪਾਈ ਜਾਣ, ਜੇਕਰ ਇਹਨਾਂ ਦਾ ਬਿਹੇਵੀਅਰ ਇਹ ਦੇਖਣਗੇ ਹੁਣ ਇਹਨਾਂ ਦੀ ਜਿਹੜੀ ਹੈ ਬਾਲ ਇਹਨਾਂ ਦੇ ਵਿੱਚ ਹੈ ਵੀ ਉਹ ਸਿੱਖਾਂ ਦੇ ਪ੍ਰਤੀ ਕੀ ਵਿਵਹਾਰ ਕਰਦੇ ਨੇ। ਤੁਸੀਂ ਦੇਖ ਲਓ ਕਿ ਸਿੱਖਾਂ ਲਈ ਹੋਰ ਕਾਨੂੰਨ ਨੇ, ਦੂਜੇ ਹੋਰ ਕਾਨੂੰਨ ਨੇ। ਸੰਵਿਧਾਨ ਸਾਨੂੰ ਸਭ ਕੁਝ ਦੇ ਰਿਹਾ ਹੈ, ਸਰਕਾਰਾਂ ਨਹੀਂ ਦੇ ਰਹੀਆਂ ਕਿ ਸਾਡੇ ਬੰਦੀ ਸਿੰਘ ਜਿਹੜੇ ਨੇ ਉਹਨਾਂ ਦੀ ਗੱਲ ਕਰੀਏ ਜਾਂ ਹੋਰ ਵਖਰੇਵਿਆਂ ਦੀ ਗੱਲ ਕਰੀਏ, ਫਾਂਸੀ ਤੇ ਦੇਣ ਦੀ ਗੱਲ ਕਰੀਏ, ਸਿੱਖਾਂ ਲਈ ਹੋਰ ਕਾਨੂੰਨ ਜਦੋਂ ਬਣ ਜਾਂਦਾ ਹੈ, ਫਿਰ ਸਿੱਖ ਜਿਹੜੇ ਨੇ ਉਹ ਮਜਬੂਰ ਨਾ ਹੋ ਜਾਣ ਕਿਤੇ। ਬੇਗਾਨਗੀ ਦਾ ਅਹਿਸਾਸ ਸਿੱਖਾਂ ਨੂੰ ਨਹੀਂ ਕਰਾਉਣਾ ਚਾਹੀਦਾ। ਇਹ ਸਰਕਾਰਾਂ ਨੂੰ ਮੇਰੀ ਅਪੀਲ ਹੈ, ਬੇਨਤੀ ਹੈ।
ਜਦੋਂ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਗੱਲ ਕਰੋਗੇ ਜਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਗੱਲ ਕਰੋਗੇ, ਤੇ ਜਦ ਤੁਸੀਂ ਇਹ ਲੈ ਕੇ ਤੁਸੀਂ ਮੰਗ ਕਰੋਗੇ, ਇਲੈਕਸ਼ਨ 'ਚ ਵੋਟਾਂ ਦੀ ਗੱਲ ਕਰੋਗੇ, ਤੇ ਤੁਹਾਨੂੰ ਲੱਗਦਾ ਕਿ ਲੋਕ ਵੋਟਾਂ ਪਾਉਣਗੇ?
ਲੋਕ ਪਾਉਣਗੇ। ਅਸੀਂ ਜਿਹੜਾ ਹੱਕ ਸੱਚ ਤੇ ਇਨਸਾਫ ਦੀ ਗੱਲ ਕਰ ਰਹੇ ਹਾਂ, ਜੋ ਸਰਕਾਰਾਂ ਸਰਕਾਰ ਦੇ ਵਿੱਚ ਹੁੰਦਿਆਂ ਵੀ ਲੋਕਾਂ ਲਈ ਕੋਈ ਕੰਮ ਨਹੀਂ ਕਰ ਸਕਦੀਆਂ, ਲੋਕਾਂ ਦਾ ਭਲਾ ਨਹੀਂ ਕਰ ਸਕਦੀਆਂ। ਹੁਣੇ ਹੁਣੇ ਜਿਹੜੇ ਨੇ ਹੜ੍ਹ ਪੀੜਤਾਂ ਦੀ ਗੱਲ ਕਰ ਲਓ, ਨਸ਼ਾ ਪੀੜਤਾਂ ਦੀ ਗੱਲ ਕਰ ਲਓ, ਜਿਹੜੇ ਦੇਸ਼ ਦੇ ਵਿੱਚ ਡਿਸਪਲਿਨ ਦੀ ਗੱਲ ਕਰ ਲਓ, ਐਡਮਿਨਿਸਟ੍ਰੇਸ਼ਨ ਦੀ ਗੱਲ ਕਰ ਲਓ, ਜੋ ਸਰਕਾਰਾਂ ਤੋਂ ਕਾਬੂ ਵਿੱਚ ਨਹੀਂ ਆ ਰਿਹਾ, ਉਹ ਜਿਹੜਾ ਹੈ ਲੋਕਾਂ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੇ ਜਾਂ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹ ਉਹਨਾਂ ਨੂੰ ਲੋਕਾਂ ਨੂੰ ਰਾਜ ਤੋਂ ਬਿਨਾਂ ਵੀ ਕਰ ਰਹੇ ਨੇ। ਤੇ ਜਦੋਂ ਰਾਜ ਹੋਏਗਾ, ਲੋਕਾਂ ਦੇ ਵਿੱਚ ਕਿੰਨਾ ਕੁ ਸਕੂਨ ਹੋਏਗਾ। ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਹਲੇਮੀ ਰਾਜ ਹੋਏਗਾ, ਸਾਰਿਆਂ ਦਾ ਸਾਂਝਾ ਰਾਜ ਹੋਏਗਾ। ਇਹ ਸਾਰਾ ਕੁਝ ਜਿਹੜਾ ਹੈ ਬਹੁਤ ਹੀ ਜ਼ਰੂਰੀ ਹੈ ਔਰ ਲੋਕ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੀ ਤਰ੍ਹਾਂ ਜਿਹੜੇ ਨੇ ਉਹ ਲੋਕ ਪੂਰੇ ਸੰਤੁਸ਼ਟ ਹੋਣਗੇ, ਸਕੂਨ ਚ ਹੋਣਗੇ। ਸਾਰੇ ਧਰਮਾਂ ਦੀ ਗੱਲ, ਸਾਰੇ ਵਰਗਾਂ ਦੀ ਗੱਲ, ਬਹੂ ਬੇਟੀਆਂ ਦੀ ਗੱਲ, ਨੌਜਵਾਨਾਂ ਦੀ ਗੱਲ, ਖੇਤੀਬਾੜੀ ਦੀ ਗੱਲ, ਪਾਣੀਆਂ ਦੀ ਗੱਲ, ਜਿਹੜੇ ਨੇ ਉਦਯੋਗਪਤੀਆਂ ਦੀ ਗੱਲ, ਹਰ ਇੱਕ ਦੀ ਸੇਫਟੀ ਦੀ ਗੱਲ, ਹਰ ਇੱਕ ਦੀ ਖੁਸ਼ੀ ਦੀ ਗੱਲ, ਹਰ ਇੱਕ ਦੀ ਸੰਤੁਸ਼ਟੀ ਦੀ ਗੱਲ, ਹਰ ਇੱਕ ਨੂੰ ਜਿਹੜਾ ਹੈ ਮਾਣ ਦੇਣ ਦੀ ਗੱਲ ਉਹ ਸਿੱਖਾਂ ਦੇ ਰਾਜ ਵਿੱਚ ਹੋਈ।
ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਖਾਲਸਾ ਵਹੀਰਾਂ ਚਲਾਈਆਂ, ਅੰਮ੍ਰਿਤ ਛਕਾਏ, ਪਰ ਉਹਨਾਂ ਦਾ ਵਿਰੋਧ ਹੋਇਆ। ਉਹਨਾਂ ਲੋਕਾਂ ਨੇ ਕਿਹਾ ਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਇਸ ਕਰਕੇ ਉਹਨਾਂ ਦੇ NSA ਲਗਾ ਕੇ ਪੰਜਾਬ ਤੋਂ 2,500-3 ਹਜ਼ਾਰ ਕਿਲੋਮੀਟਰ ਦੂਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ। ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਸੀ, ਇਸ ਕਰਕੇ ਉਹਨਾਂ ਤੇ ਬਾਰ-ਬਾਰ NSA ਲਾਈ ਗਈ ਹੈ। ਤੇ ਜੇ ਹੁਣ ਭਾਈ ਸੰਦੀਪ ਸਿੰਘ ਜੀ ਨੇ ਆ ਸੁਧੀਰ ਸੂਰੀ ਨੂੰ ਸੋਧਾ ਲਾਇਆ ਜਾਂ ਇਹ ਆਪਣਾ ਸੂਬਾ ਸਰਹੰਦ ਨੂੰ ਸੋਧਾ ਲਾਇਆ, ਇਹਨਾਂ ਨੂੰ ਦੇਖਦੇ ਹੋਇਆਂ ਇਹਨਾਂ ਤੇ ਕੋਈ ਜ਼ਿਆਦੀ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਊਗਾ?
ਦੇਖੋ, ਇਹ ਅੱਜ ਜਿਹੜਾ ਸੋਸ਼ਲ ਮੀਡੀਆ ਦਾ ਯੁੱਗ ਹੈ, ਅੱਜ ਲੋਕ ਬਹੁਤ ਹੀ ਜ਼ਿਆਦਾ ਸਿਆਣੇ ਨੇ, ਬਹੁਤ ਸਮਝਦਾਰ ਨੇ। ਉਹਨਾਂ ਨੂੰ ਉਹਨਾਂ ਦੀ ਕੁਰਬਾਨੀ ਵੀ ਦਿਸ ਰਹੀ ਹੈ। ਤੇ ਲੋਕ ਤੁਸੀਂ ਇਹ ਦੇਖੋ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਦੋਸ਼ ਕੀ ਹੈ?
ਨਸ਼ੇ ਛਡਾ ਰਹੇ ਨੇ, ਗੁਰੂ ਦੇ ਲੜ ਲਾ ਰਹੇ ਨੇ, ਉਹਨਾਂ ਦੇ ਕਿਰਦਾਰ
ਤੇ ਚੋਣ ਪ੍ਰਚਾਰ ਕਰ ਰਹੇ ਹੋ ਤੁਸੀਂ, ਕਿਹੜੇ ਏਜੰਡੇ ਨੂੰ ਲੈ ਕੇ ਕਰ ਰਹੇ ਹੋ?
ਹਾਂਜੀ ਵੀਰ ਜੀ, ਸਾਡਾ ਮੁੱਖ ਏਜੰਡਾ ਹੈ ਪੰਥ ਬਚਾਓ, ਪੰਜਾਬ ਬਚਾਓ। ਤੇ ਜਦੋਂ ਪੰਜਾਬ ਬਚਾਓ ਦੀ ਜਾਂ ਸਮਾਜ ਬਚਾਓ ਦੀ ਗੱਲ ਕਰਦੇ ਹਾਂ, ਪਹਿਲਾ ਮੁੱਖ ਏਜੰਡਾ ਸਾਡਾ ਹੈ ਨਸ਼ਿਆਂ ਦਾ ਏਜੰਡਾ, ਜਿਹਦੇ ਅੰਡਰ ਮਾਵਾਂ ਦੇ ਪੁੱਤ ਸਿਵਿਆਂ ਵੱਲ ਜਾ ਰਹੇ ਨੇ। ਤੇ ਘਰ ਅਸੀਂ ਕੱਲ੍ਹ ਹੀ ਨਿਊਜ਼ ਦੇ ਵਿੱਚ ਸੁਣ ਰਹੇ ਸੀ, ਪਿਤਾ ਰੋ ਰਿਹਾ ਸੀ, ਕਹਿੰਦਾ ਇੱਕ ਪੁੱਤ ਦੀ ਲਾਸ਼ ਪਈ ਹੈ ਨਸ਼ਾ ਕਰਕੇ ਤੇ ਦੂਜਾ ਮੇਰਾ ਤਿਆਰ ਹੈ। ਮਾਵਾਂ ਦੇ ਕਾਲਜੇ ਧੂਏ ਪਏ ਨੇ, ਘਰ ਬਰਬਾਦ ਹੋ ਗਏ ਨੇ, ਫਸਲਾਂ ਨਸਲਾਂ ਨੂੰ ਬਚਾਉਣ ਦੀ ਗੱਲ ਹੋ ਰਹੀ ਹੈ ਤੇ ਨਸ਼ਿਆਂ ਨੂੰ ਲੈ ਕੇ ਅਸੀਂ ਚੱਲਾਂਗੇ, ਜਿਨ੍ਹਾਂ ਦਾ ਮੌਜੂਦਾ ਸਰਕਾਰ ਅਤੇ ਕਾਂਗਰਸ ਸਰਕਾਰ, ਜਿਨ੍ਹਾਂ ਨੇ ਲੋਕਾਂ ਨੂੰ ਝੂਠੇ ਵਾਅਦੇ ਕੀਤੇ ਕਿ ਅਸੀਂ ਵਿਦਨ ਸਮ ਵੀਕਸ ਨਸ਼ੇ ਦੇ ਉੱਤੇ ਕੰਟਰੋਲ ਕਰ ਲਾਂਗੇ। ਬਰਗਾੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ, ਇਹ ਮੁੱਦਾ ਹੋਏਗਾ ਜਿਹਦੇ ਵਿੱਚ ਉਹਨਾਂ ਨੇ ਕਸਮਾਂ ਖਾਧੀਆਂ ਗੁਟਕਿਆਂ ਨੂੰ ਲੈ ਕੇ ਵੀ ਅਸੀਂ ਕੁਝ ਹਫ਼ਤਿਆਂ ਦੇ ਵਿੱਚ, ਕੁਝ ਦਿਨਾਂ ਦੇ ਵਿੱਚ। ਇਹ ਅੱਜ ਵੀ ਥਾਂ ਥਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਔਰ ਗੁਟਕਾ ਸਾਹਿਬ ਦੀ, ਗੁਰਬਾਣੀ ਦੀ ਬੇਅਦਬੀ ਹੋ ਗਈ ਹੈ, ਹੋ ਰਹੀ ਹੈ, ਜਿਹੜੀ ਕਿ ਇਹ ਦੱਸਦੇ ਨੇ ਵੀ ਇਹ ਪਾਗਲ ਹੈ। ਦੱਸੋ, ਪਾਗਲ ਨੇ ਆਪਣੇ ਘਰ ਵਿੱਚ ਕੋਈ ਨੁਕਸਾਨ ਕੀਤਾ, ਸਰਕਾਰ ਦਾ ਕੋਈ ਨੁਕਸਾਨ ਕੀਤਾ, ਕੋਈ ਸਿਕਿਉਰਿਟੀ ਵਾਲਿਆਂ ਨੂੰ ਮਾਰਿਆ ਕਿਸੇ ਨੂੰ, ਜਾਂ ਆਪਣੇ ਆਪ ਦਾ ਨੁਕਸਾਨ ਕੀਤਾ? ਪਾਗਲਾਂ ਨੂੰ ਸਿਰਫ ਗੁਰੂ ਗ੍ਰੰਥ ਸਾਹਿਬ ਹੀ ਕਿਉਂ ਦਿਸਦੇ ਨੇ? ਇਹਨਾਂ ਸਾਰੀਆਂ ਗੱਲਾਂ ਦੇ ਸਿੱਖ ਜਗਤ ਦੇ ਹਿਰਦੇ ਵਲੂੰਧਰੇ ਪਏ। ਸਭ ਤੋਂ ਜ਼ਿਆਦਾ ਸਾਡੀਆਂ ਤਾਕਤਾਂ ਹੀ ਦੋ ਨੇ। ਸਾਡੀ ਇੱਕ ਤਾਕਤ ਅਕਾਲ ਪੁਰਖ ਹੈ, ਦੂਜਾ ਸਾਡਾ ਗ੍ਰੰਥ ਤੇ ਪੰਥ। ਇਹ ਸਾਡੀ ਤਾਕਤ ਨੇ ਔਰ ਸਭ ਤੋਂ ਪਹਿਲਾਂ ਸਤਿਕਾਰ ਗੁਰੂ ਗ੍ਰੰਥ ਸਾਹਿਬ ਦਾ ਹੈ। ਇਹ ਮੁੱਦੇ ਲੈ ਕੇ ਇਹਨਾਂ ਨੂੰ ਹੱਲ ਕਰਨਾ ਪਹਿਲ ਦੇ ਤੌਰ ਤੇ, ਮਾਵਾਂ ਨੂੰ ਠੰਡ ਪਾਣੀ, ਗੁਰੂ ਗ੍ਰੰਥ ਸਾਹਿਬ ਦੇ ਮੁੱਦੇ ਹੱਲ ਕਰਨੇ, ਪਾਣੀਆਂ ਦੇ ਮੁੱਦੇ ਹੱਲ ਕਰਨੇ, ਨੌਜਵਾਨੀ ਨੂੰ ਬਚਾਉਣ ਦੀ, ਘਰ ਘਰ ਨੌਕਰੀ ਦੇਣੀ, ਬੱਚਿਆਂ ਨੂੰ ਸਿੱਧੇ ਰਸਤੇ ਪਾਣਾ, ਐਜੂਕੇਸ਼ਨ, ਬੜੇ ਹਜ਼ਾਰਾਂ ਮੁੱਦੇ ਨੇ ਆਪਣੇ ਪੰਜਾਬ ਨੂੰ ਬਚਾਉਣ ਦੀ, ਜਿਹਦਾ ਵਨ ਬਾਏ ਵਨ ਕਰਕੇ ਬਹੁਤ ਹੱਕ ਖੋਏ ਜਾ ਰਹੇ ਨੇ, ਹੈਨਾ? ਕਦੇ ਸਾਡੀ ਰਾਜਧਾਨੀ ਖੋਹ ਲੈਂਦੇ ਆ, ਕਦੇ ਸਾਡੇ ਡੈਮ ਖੋਹ ਲੈਂਦੇ ਆ, ਕਦੇ ਜਿਹੜੀਆਂ ਸਿਕਿਉਰਿਟੀ ਫੋਰਸਿਸ ਨੇ ਅੰਦਰ ਵਾੜ ਦਿੰਦੇ ਨੇ। ਪੰਜਾਬ ਦਾ ਬਹੁਤ ਬੁਰਾ ਹਾਲ ਕਰਤਾ ਹੈ, ਵੇਚ ਕੇ ਖਾ ਚਲੇ ਨੇ, ਕਿੰਨਾ ਕਰਜ਼ਾ ਚੜਾਤਾ ਹੈ ਪੰਜਾਬ ਦੇ ਸਿਰ। ਇਹ ਸਾਰੇ ਜਿਹੜੇ ਮੁੱਦੇ ਹੱਲ ਕਰਨੇ ਸਰਕਾਰੇ ਖਾਲਸਾ ਦੇ ਖਾਤੇ ਵਿੱਚ ਆਉਣਗੇ, ਅਕਾਲ ਪੁਰਖ ਮਿਹਰ ਕਰਨਗੇ ਔਰ ਲੋਕਾਂ ਦੇ ਮੁੱਦੇ ਹੱਲ ਹੋਣਗੇ।
ਜਿਹੜੇ ਮੁੱਦੇ ਪੰਜਾਬ ਦੇ ਅੱਜ ਤਾਂ ਸਾਰੇ ਤਰ੍ਹਾਂ ਦੇ, ਬਰਗਾੜੀ ਦਾ ਤੁਸੀਂ ਕਹਿ ਲਿਆ, ਨਸ਼ਿਆਂ ਦਾ ਕਹਿ ਲਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਹੋ ਰਹੀਆਂ ਬੇਅਦਬੀਆਂ ਦੀ ਗੱਲ ਕਰ ਲਈ ਹੈ ਜਾਂ ਫੈਕਟਰੀਆਂ ਦੀ ਗੱਲ ਕਰ ਰਹੀ ਹੈ ਕਿ ਇਲਾਕੇ 'ਚ ਕੋਈ ਫੈਕਟਰੀ ਨਹੀਂ ਹੈਗੀ, ਕੋਈ ਇਹੋ ਜਿਹੇ ਮੁੱਦੇ ਸਾਰੇ, ਇਹ ਸਾਰੇ ਮੁੱਦਿਆਂ ਨੂੰ ਵਿਧਾਨ ਸਭਾ ਦੇ ਵਿੱਚ ਭਾਈ ਮਨਦੀਪ ਸਿੰਘ ਜੀ ਉਠਾ ਸਕਣਗੇ? ਅਗਲੇ ਪਾਸੇ 92 ਜਿਹੜੇ ਐਮਐਲਏ ਆ, ਉਹਨਾਂ ਵਿੱਚ ਇਹਨਾਂ ਦੀ ਆਵਾਜ਼ ਬੁਲੰਦ ਹੋ ਸਕੇਗੀ?
ਵੀਰ ਜੀ ਦੇਖੋ, ਸੱਚ ਦੀ ਆਵਾਜ਼ ਉਠਾਉਣੀ, ਉਹਦੇ ਵਿੱਚ ਬੜੀ ਤਾਕਤ ਹੁੰਦੀ ਹੈ।
ਹਾਂਜੀ,
ਹੈ ਨਾ? 92 ਦੇ ਵਿੱਚੋਂ ਕੋਈ ਤਾਂ ਜ਼ਮੀਰ ਨਾਲ ਜਿਉਂਦਾ ਹੋਏਗਾ ਜਿਹੜਾ ਭਾਈ ਮਨਦੀਪ ਸਿੰਘ ਦੇ ਮੁੱਦੇ ਦਾ ਸਮਰਥਨ ਕਰੇਗਾ। ਜੇਕਰ ਉਹਨਾਂ ਨੂੰ ਲੋਕਾਂ ਦੀ ਵੋਟ ਤੇ ਸਪੋਰਟ ਚਾਹੀਦੀ ਹੈ, ਪੰਜਾਬ ਦੇ ਮੁੱਦੇ ਉਠਾਉਣੇ ਪੈਣਗੇ, ਉਹਨਾਂ ਦੀ ਗੱਲ ਕਰਨੀ ਪਏਗੀ, ਉਹਨਾਂ ਦਾ ਸਹਿਯੋਗ ਦੇਣਾ ਪਏਗਾ। ਔਰ ਭਾਈ ਮਨਦੀਪ ਸਿੰਘ ਤੇ ਸਾਨੂੰ ਪੂਰਾ ਮਾਣ ਹੈ ਕਿ ਉਹ ਆਪਣੀ ਪੂਰੀ ਤਾਕਤ ਲਾ ਦੇਣਗੇ ਪੰਜਾਬ ਦੇ ਮੁੱਦੇ ਉਠਾਉਣ ਦੇ ਵਿੱਚ ਵਿਧਾਨ ਸਭਾ ਦੇ ਵਿੱਚ।
11 ਨਵੰਬਰ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ ਤੇ 14 ਤਰੀਕ ਨੂੰ ਰਿਜ਼ਲਟ ਆ ਜਾਣਗੇ।
ਹਾਂਜੀ।
ਹਲਕਾ ਨਿਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਲਕਾ ਨਿਵਾਸੀਆਂ ਨੂੰ ਮੇਰੀ ਅਪੀਲ ਹੈ ਕਿ ਆਪਣੀ ਜ਼ਮੀਰ ਦੀ ਆਵਾਜ਼ ਸੁਣਦੇ ਹੋਏ, ਹੱਕ ਸੱਚ ਇਨਸਾਫ ਦੇ ਨਾਲ ਖੜਦੇ ਹੋਏ, ਸਿੱਖੀ ਸਿਧਾਂਤਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ ਹੋਏ, ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਪਿਆਰ ਕਰਦੇ ਹੋਏ, ਤੁਸੀਂ ਹੱਥ ਜੋੜ ਕੇ ਬੇਨਤੀ ਹੈ ਕਿ ਪੰਜਾਬ ਦੇ ਪੰਥ ਦੇ ਕੌਮੀ ਯੋਧੇ, ਕੋਈ ਪਰਸਨਲ ਕੰਮ ਨਹੀਂ ਉਹਨਾਂ ਦਾ, ਇਸ ਪਰਿਵਾਰ ਨੂੰ ਜੇਕਰ ਕੈਂਡੀਡੇਟ ਬਣਾਇਆ ਪੰਥ ਨੇ ਤੇ ਸਮੁੱਚਾ ਪੰਥ ਤੇ ਸਾਰੇ ਧਰਮਾਂ ਦੇ ਲੋਕ ਇਸ ਪੰਜਾਬ ਦਾ ਮਾਹੌਲ ਠੀਕ ਕਰਨ ਲਈ, ਪ੍ਰਬੰਧ ਠੀਕ ਕਰਨ ਲਈ ਔਰ ਸ਼ਾਸਨ ਪ੍ਰਬੰਧ ਠੀਕ ਕਰਨ ਲਈ ਤੁਸੀਂ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਹੈ ਕਿ ਭਾਈ ਮਨਦੀਪ ਸਿੰਘ ਨੂੰ ਇੰਨੀਆਂ ਕੁ ਵੋਟਾਂ ਪਾ ਦਿਓ ਕਿ ਜਿਹੜੇ ਦੂਸਰੇ ਨੇ ਉਹ ਹੈਰਾਨ ਰਹਿ ਜਾਣ ਕਿ ਇਹ ਕੈਂਡੀਡੇਟ ਦਾ ਕਿਰਦਾਰ ਕਿੰਨਾ ਉੱਚਾ ਹੈ, ਇਤਿਹਾਸ ਕਿੰਨਾ ਵਧੀਆ ਹੈ, ਪਿਛੋਕੜ ਕੀ ਹੈ। ਇਹ ਤੁਸੀਂ ਸੰਗਤ, ਕਿਉਂਕਿ ਸੰਗਤ ਨੂੰ ਗੁਰੂ ਮਹਾਰਾਜ ਨੇ ਬਹੁਤ ਪਾਵਰ ਦਿੱਤੀ ਹੈ ਔਰ ਮੇਰਾ ਪੂਰਾ ਭਰੋਸਾ ਹੈ ਕਿ ਸੰਗਤ ਇਹ ਮਸਲਾ ਬਹੁਤ ਹੀ ਸ਼ਾਨੋ ਸ਼ੌਕਤ ਦੇ ਨਾਲ ਹੱਲ ਕਰਕੇ 14 ਤਰੀਕ ਨੂੰ ਸਾਡੇ ਕੈਂਡੀਡੇਟ ਭਾਈ ਮਨਦੀਪ ਸਿੰਘ ਜੀ ਜੇਤੂ ਹੋ ਕੇ ਫਤਿਹ ਲੈ ਕੇ ਆਪਣਾ ਇੱਥੇ ਅੱਗੇ ਆਉਣਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਦਾ ਤੁਹਾਡਾ।
ਮਿਹਰਬਾਨੀ ਤੁਹਾਡੀ, ਬਹੁਤ ਬਹੁਤ ਸ਼ੁਕਰੀਆ।
ਸੋ ਇਹ ਸਨ ਪ੍ਰੋਫੈਸਰ ਸਤਨਾਮ ਕੌਰ, ਜਿਨ੍ਹਾਂ ਦੇ ਨਾਲ ਅਸੀਂ ਚੋਣ ਪ੍ਰਚਾਰ ਸੰਬੰਧੀ ਵਿਚਾਰਾਂ ਕੀਤੀਆਂ ਨੇ। ਦੱਸਿਆ ਕਿ ਭਾਈ ਮਨਦੀਪ ਸਿੰਘ ਵਿਧਾਨ ਸਭਾ ਦੇ ਵਿੱਚ ਆਵਾਜ਼ ਉਠਾਉਣਗੇ, ਜੋ ਕਿ ਅੱਜ ਤੱਕ ਰਵਾਇਤੀ ਪਾਰਟੀਆਂ ਜਿਹੜੀਆਂ ਆਵਾਜ਼ ਨਹੀਂ ਬੁਲੰਦ ਕਰ ਸਕੀਆਂ। ਜਿਸ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰ ਲਈਏ, ਥਾਂ ਥਾਂ ਹੋ ਰਹੀ ਬੇਅਦਬੀ ਦੀ ਜਾਂ ਨਸ਼ਿਆਂ ਦੀ ਜਾਂ ਕਿਸਾਨੀ ਤੇ ਜਵਾਨੀ ਦੀ ਗੱਲ ਕਰ ਲਈਏ, ਇਹ ਸਾਰੀਆਂ ਆਵਾਜ਼ ਜਿਹੜੀ ਆ ਭਾਈ ਮਨਦੀਪ ਸਿੰਘ ਬੜੀ ਸ਼ਾਨ ਦੇ ਨਾਲ ਉਠਾਉਣਗੇ। ਔਰ ਇਸ ਟਾਈਮ ਗੱਲ ਕਰੀਏ ਤੇ ਪੂਰਾ ਪੰਥ ਭਾਈ ਮਨਦੀਪ ਸਿੰਘ ਦੇ ਨਾਲ ਨੇ ਤੇ 11 ਤਰੀਕ ਨੂੰ ਅਪੀਲ ਕੀਤੀ ਗਈ ਹੈ ਕਿ 11 ਤਰੀਕ ਨੂੰ ਜਿਹੜੀਆਂ ਭਾਈ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਵੋਟਾਂ ਪਾਈਆਂ ਜਾਣ ਤੇ 14 ਤਰੀਕ ਨੂੰ ਫਤਵਾ ਦਿੱਤਾ ਜਾਵੇ ਭਾਈ ਮਨਦੀਪ ਸਿੰਘ ਦੇ ਹੱਕ ਵਿੱਚ ਤੇ ਉਹਨਾਂ ਨੂੰ MLA ਬਣਾਇਆ ਜਾਵੇ। ਹੁਣ ਦੇਖਣਾ ਹੋਏਗਾ ਫਤਵਾ ਕਿਹਦੇ ਹੱਕ ਵਿੱਚ ਜਾਂਦਾ। ਤੁਸੀਂ ਬਣੇ ਰਹੋ D5 channel ਦੇ ਨਾਲ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।